ਛੇ ਪੋਹ ਦੀ ਸ਼ਾਮ ਹੈ, ਉਹ ਸਮਾਂ ਆ ਗਿਆ ਹੈ ਜਦੋਂ ਅਨੰਦਪੁਰ ਸਾਹਿਬ ਛੱਡਣਾ ਹੈ ਗੁਰੂ ਸਾਹਿਬ ਨੇ। ਉਹ ਅਗਲੀਆਂ ਸੱਤ ਰਾਤਾਂ ਜਿਨ੍ਹਾਂ ਦਾ ਆਪ ਜੀ ਇਤਿਹਾਸ ਸੁਣੋਗੇ, ਸੁਣ ਕੇ ਆਪਾਂ ਕਹਿ ਉੱਠਾਂਗੇ ਕਿ ਹੇ ਵਾਹਿਗੁਰੂ ਜੀ, ਅਜਿਹੀਆਂ ਰਾਤਾਂ ਕਿਸੇ ਦੀ ਜ਼ਿੰਦਗੀ 'ਚ ਨਾ ਆਉਣ। ਪਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹ ਮਹਾਰਾਜ, ਸਾਡੇ ਸੱਚੇ ਸਤਿਗੁਰੂ, ਜਿਨ੍ਹਾਂ ਨੇ ਸਾਡੇ ਲਈ ਬਹੁਤ ਦੁੱਖੜੇ ਉਠਾਏ, ਇਸ ਦੇਸ਼ ਦੇ ਗਲ 'ਚੋਂ ਗੁਲਾਮੀ ਦੀਆਂ ਜੰਜੀਰਾਂ ਲਾਹੁਣ ਵਾਸਤੇ, ਸਾਨੂੰ ਚੜ੍ਹਦੀ ਕਲਾ ਦਾ ਜੀਵਨ ਸਿਖਾਉਣ ਵਾਸਤੇ, ਇਹ ਜਿਹੜਾ ਸ਼ਹੀਦੀ ਪੰਦਰਵਾੜਾ ਆਪਾਂ ਮਨਾ ਰਹੇ ਹਾਂ, ਅੱਜ ਦੀ ਸ਼ਾਮ ਨੂੰ ਗੁਰੂ ਸਾਹਿਬ ਜਦੋਂ ਰਾਤ ਪੈਂਦੀ ਹੈ, ਤਕਰੀਬਨ ਇਤਿਹਾਸ ਕੁਛ ਦੱਸਦਾ ਹੈ ਨੌ ਕੁ ਵਜੇ ਰਾਤ ਨੂੰ, ਜਾਂ ਬਹੁਤਾ ਇਤਿਹਾਸ ਜਿਹੜਾ ਰਾਤ ਦੇ ਬਾਰਾਂ ਕੁ ਵਜੇ ਦੇ ਕਰੀਬ ਜ਼ਿਕਰ ਕਰਦੇ ਹਨ, ਗੁਰੂ ਸਾਹਿਬ ਇਹ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਦੇ ਹਨ। ਔਰ ਉਸ ਤੋਂ ਅਗਲਾ ਇਤਿਹਾਸ ਗੁਰੂ ਸਾਹਿਬ ਜਿੱਧਰ ਜਿੱਧਰ ਗਏ, ਜੋ ਜੋ ਅੱਗੇ ਵਾਪਰਿਆ, ਉਹ ਸਾਂਝ ਆਪ ਜੀ ਦੇ ਨਾਲ ਪਾਉਂਦੇ ਹਾਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਅਨੰਦਪੁਰ ਸਾਹਿਬ ਛੱਡ ਦਿੱਤਾ ਹੈ। ਵਹੀਰ ਚੱਲ ਰਿਹਾ ਹੈ ਇੱਧਰ ਕੀਰਤਪੁਰ ਸਾਹਿਬ ਵੱਲ ਨੂੰ। ਅੱਗੇ ਆਉਂਦੇ ਹਨ, ਬਾਬਾ ਅਜੀਤ ਸਿੰਘ ਜੀ ਦਾ ਜਥਾ ਸਾਰਿਆਂ ਤੋਂ ਪਿੱਛੇ ਹੈ। ਬਾਬਾ ਜੀ ਪਿੱਛੇ ਮੁੜ ਕੇ ਵੇਖਦੇ ਹਨ ਅਨੰਦਪੁਰ ਸਾਹਿਬ ਵੱਲ ਨੂੰ। ਨਾਲ ਦੇ ਸਿੰਘ ਭਾਈ ਚੌਪਾ ਸਿੰਘ ਜੀ ਵਰਗੇ ਪੁੱਛਦੇ ਹਨ, ਕੀ ਦੇਖਦੇ ਹੋ? ਬਾਬਾ ਅਜੀਤ ਸਿੰਘ ਜੀ ਕਹਿੰਦੇ ਹਨ, ਅਸੀਂ ਆਪਣੀ ਜ਼ਿੰਦਗੀ ਸਾਰੀ ਇਸ ਅਨੰਦਪੁਰੀ ਦੇ ਵਿੱਚ ਗੁਜ਼ਾਰੀ ਹੈ, ਅਠਾਰਾਂ ਸਾਲ ਦੇ ਕਰੀਬ, ਤੇ ਅਸੀਂ ਇਸ ਨੂੰ ਹਮੇਸ਼ਾ ਯਾਦ ਰੱਖਾਂਗੇ। ਮੁੜ ਮੁੜ ਕੇ ਦੇਖਦੇ ਹਨ। ਤੇ ਉਸ ਤੋਂ ਫਿਰ ਅੱਗੇ ਜਦੋਂ ਵਹੀਰ ਚੱਲਦਾ ਕੀਰਤਪੁਰ ਸਾਹਿਬ ਨਿਕਲ ਕੇ, ਜਿੱਥੇ ਇਸ ਵੇਲੇ ਅਸੀਂ ਖੜੇ ਹਾਂ ਜੀ, ਇਹ ਹੈ ਨਿਰਮੋਹਗੜ੍ਹ। ਨਿਰਮੋਹਗੜ੍ਹ ਦੀ ਪਹਾੜੀ ਦੇ ਉੱਤੇ ਖੜੇ ਹਾਂ। ਇੱਥੇ ਆਲਰੇਡੀ ਇੱਕ ਜੰਗ ਹੋ ਚੁੱਕੀ ਹੈ ਪਹਿਲਾਂ, ਪਰ ਇਸ ਵਾਰ ਜਦੋਂ ਗੁਰੂ ਸਾਹਿਬ ਇੱਥੋਂ ਲੰਘ ਰਹੇ ਹਨ, ਇਸ ਥਾਂ ਤੇ ਆਣ ਕੇ ਸਭ ਤੋਂ ਪਹਿਲਾ ਹਮਲਾ ਹੋਇਆ ਪਿੱਛੋਂ ਜਿਹੜਾ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਕੀਤਾ। ਬਾਬਾ ਅਜੀਤ ਸਿੰਘ ਜੀ ਨੇ ਉੱਥੇ ਹੀ ਆਪਣੇ ਪੈਰ ਗੱਡ ਲਏ ਔਰ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ। ਬਾਕੀ ਦਾ ਵਹੀਰ ਅੱਗੇ ਚੱਲ ਰਿਹਾ ਹੈ। ਇੱਥੋਂ ਤੱਕ ਭਾਈ ਉਦੇ ਸਿੰਘ ਜੀ ਵੀ ਉਸ ਵੇਲੇ ਅੱਗੇ ਹਨ। ਬਾਬਾ ਅਜੀਤ ਸਿੰਘ ਜੀ ਇੱਥੇ ਪੂਰਾ ਮੁਕਾਬਲਾ ਕਰਦੇ ਹਨ। ਜਦੋਂ ਗੁਰੂ ਸਾਹਿਬ ਅੱਗੇ ਹਨ, ਉਹਨਾਂ ਨੂੰ ਪਤਾ ਲੱਗਦਾ ਹੈ ਵੈਰੀ ਨੇ ਪਿੱਛੋਂ ਹਮਲਾ ਕਰ ਦਿੱਤਾ ਹੈ, ਤਾਂ ਭਾਈ ਉਦੇ ਸਿੰਘ ਜੀ ਨੂੰ ਭੇਜਦੇ ਹਨ ਕਿ ਤੁਸੀਂ ਵਾਪਸ ਜਾਓ ਔਰ ਬਾਕੀ ਦੇ ਸਿੰਘਾਂ ਦੇ ਨਾਲ ਉਹਨਾਂ ਨੂੰ ਲੈ ਕੇ ਆਓ। ਭਾਈ ਉਦੇ ਸਿੰਘ ਜੀ ਵਾਪਸ ਆਉਂਦੇ ਹਨ। ਇੱਥੋਂ ਫਿਰ ਭਾਈ ਉਦੇ ਸਿੰਘ ਜੀ ਉਸ ਵੇਲੇ ਤੀਰ ਕਮਾਨ ਦੇ ਨਾਲ ਬਹੁਤ ਤੀਰ ਚਲਾਉਂਦੇ ਹਨ, ਇਸ ਫੌਜ ਦੇ ਜਿਹੜੇ ਆ ਛੱਕੇ ਛਡਾ ਦਿੰਦੇ ਹਨ ਤੇ ਬਾਬਾ ਅਜੀਤ ਸਿੰਘ ਜੀ ਅੱਗੇ ਨੂੰ ਚੱਲ ਪੈਂਦੇ ਹਨ। ਇੱਥੋਂ ਵਹੀਰ ਨਾਲ ਤਾਂ ਲੜਾਈ ਕਰ ਰਿਹਾ ਹੈ, ਨਾਲ ਤੁਰਿਆ ਜਾ ਰਿਹਾ ਹੈ। ਉਸ ਵੇਲੇ ਕੁਝ ਸਿੱਖਾਂ ਨੂੰ ਫਿਰ ਚੇਤਾ ਆਉਂਦਾ ਹੈ ਕਲਗੀਧਰ ਜੀ ਦੇ ਉਹ ਬਚਨ ਕਿ ਕਲਗੀਧਰ ਜੀ ਨੇ ਕਿਹਾ ਸੀ, ਇਹਨਾਂ ਦੀਆਂ ਝੂਠਿਆਂ ਵਾਅਦਿਆਂ ਕਸਮਾਂ ਦੇ ਉੱਤੇ ਵਿਸ਼ਵਾਸ ਨਾ ਕਰੋ, ਇਹ ਝੂਠੇ ਹਨ, ਇਹ ਅਧਰਮੀ ਲੋਕ ਹਨ। ਯਾਦ ਰੱਖਣਾ, ਜਿਹੜਾ ਕਸਮ ਖਾ ਕੇ ਮੁੱਕਰਦਾ ਹੈ ਉਸ ਨੂੰ ਧਰਮੀ ਨਹੀਂ ਮੰਨਿਆ ਜਾ ਸਕਦਾ, ਚਾਹੇ ਉਹ ਸਿੱਖ ਵੀ ਹੋਵੇ, ਜੇ ਉਹ ਇਹ ਕੰਮ ਕਰਦਾ ਉਸ ਨੂੰ ਧਰਮੀ ਨਹੀਂ ਕਵਾਂਗੇ। ਉਸ ਵੇਲੇ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਆਪਣੀ ਨੀਚਤਾ ਦੀਆਂ ਹੱਦਾਂ ਤੋਂ ਡਿੱਗਦੇ ਹੋਏ ਇਸ ਨੀਵੇਂ ਲੈਵਲ ਤੱਕ ਜਿਹੜੇ ਵਾਅਦੇ ਕੀਤੇ ਸੀ ਆਟੇ ਦੀ ਗਊ ਬਣਾ ਕੇ ਤੇ ਜਿਹੜੇ ਵਾਅਦੇ ਕੀਤੇ ਸੀਗੇ ਕੁਰਾਨ ਦੀਆਂ ਸਹੁੰਆਂ ਚੁੱਕ ਚੁੱਕ ਕੇ, ਉਹ ਸਾਰਿਆਂ ਨੂੰ ਭੁੱਲ ਕੇ ਗੁਰੂ ਸਾਹਿਬ ਦੇ ਪਿੱਛੇ ਹਮਲਾ ਕਰ ਦਿੱਤਾ। ਸੰਗਤ ਜੀ, ਅੱਜ ਤੁਸੀਂ ਵੱਡੀ ਨਹਿਰ ਦੇਖਦੇ ਹੋ, ਪਿੱਛੇ ਹਾਈਵੇ ਚੱਲ ਰਿਹਾ ਹੈ ਨਾਲ। ਇਹਨੂੰ ਨਾ ਵੇਖੋ, ਉਸ ਵੇਲੇ ਸਾਰਾ ਜੰਗਲ ਸੀਗਾ, ਕਾਲੀ ਬੋਲੀ ਰਾਤ ਹੈ, ਜੰਗਲ ਹੈ ਔਰ ਕਿੰਨਾ ਉਹ ਮੁਸ਼ਕਲ ਪੈਂਡਾ ਹੋਏਗਾ। ਛੋਟਾ ਜਿਹਾ ਇੱਥੇ ਰਸਤਾ ਹੋਏਗਾ ਜਿੱਥੋਂ ਘੋੜੇ ਜਾਂ ਗੱਡੇ ਆਦਿ ਤੱਕ ਨਿਕਲ ਸਕਦੇ ਹੋਣ ਔਰ ਉਸ ਤੋਂ ਅੱਗੇ ਜਾਂਦੇ ਹਨ। ਇਹ ਇੱਥੇ ਨਿਰਮੋਹਗੜ੍ਹ ਦੀ ਪਹਾੜੀ ਤੋਂ ਇੱਥੇ ਆ ਕੇ ਹਮਲਾ ਹੋਇਆ। ਅੱਗੇ ਚੱਲਦੇ ਰਹਿੰਦੇ ਹਨ। ਅੱਗੇ ਆਪ ਜੀ ਦੇ ਨਾਲ ਸ਼ਾਹੀ ਟਿੱਬੀ ਦੀ ਸਾਂਝ ਪਾਉਂਦੇ ਹਾਂ। ਆਹ ਸ਼ਾਹੀ ਟਿੱਬੀ, ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਗੁਰਦੁਆਰਾ ਤੀਰ ਸਾਹਿਬ, ਪਾਤਸ਼ਾਹੀ ਦਸਵੀਂ ਸ਼ਾਹੀ ਟਿੱਬੀ। ਇਹ ਸ਼ਾਹੀ ਟਿੱਬੀ, ਸ਼ਾਹੀ ਦਾ ਮਤਲਬ ਤੇ ਅਮੀਰਾਂ ਦੇ ਨਾਲ, ਰਾਜਿਆਂ ਨਾਲ ਰਿਲੇਟਡ ਲੱਗਦੀ, ਪਰ ਸਿਆਹੀ ਟਿੱਬੀ, ਸਿਆਹੀ ਦਾ ਮਤਲਬ ਹੁੰਦਾ ਕਾਲਾ ਸਿਆਹ। ਜਿਵੇਂ ਬਹੁਤ ਇੱਥੇ ਦਿਨੇ ਵੀ ਛਾਂ ਪਈ ਰਹਿੰਦੀ ਸੀ, ਇੰਨਾ ਇੱਥੇ ਘਣਾ ਜੰਗਲ ਸੀਗਾ। ਤੇ ਇਮੇਜਿਨ ਕਰੋ ਕਿ ਉਸ ਵੇਲੇ ਰਾਤ ਇੱਥੇ ਕਿੰਨੀ ਭਿਆਨਕ ਹੋਏਗੀ, ਉਸ ਵੇਲੇ ਦਾ ਸੀਨ ਇੱਥੇ ਕਿੰਨਾ ਡਰਾਉਣਾ ਹੋਏਗਾ, ਜਦੋਂ ਕੁਝ ਗਿਣਤੀ ਦੇ ਮੁੱਠੀ ਭਰ ਸਿੰਘਾਂ ਦੇ ਉੱਤੇ ਅਣਗਿਣਤ ਫੌਜਾਂ ਨੇ ਹਮਲਾ ਕੀਤਾ ਹੋਵੇਗਾ। ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ ਜੀ ਅੱਗੋਂ ਲੜ ਰਹੇ ਹੋਣਗੇ। ਉਹ ਕਮਾਲ ਸਿੱਖਾਂ ਦਾ, ਜਿਹੜੇ ਸਿੱਖ ਸੱਤ ਮਹੀਨਿਆਂ ਤੋਂ ਭੁੱਖ ਦੇ ਨਾਲ ਭੁੱਖਣ ਭਾਣੇ ਫਾਕੇ ਕੱਟ ਰਹੇ ਹਨ, ਉਹਨਾਂ ਨੇ ਅੱਗੋਂ ਜਿਹੜੀ ਲੜਾਈ ਦੇਣੀ, ਇਹ ਆਪਣੇ ਆਪ 'ਚ ਸਾਰੀਆਂ ਕਮਾਲ ਦੀਆਂ ਬਾਤਾਂ ਹਨ। ਗੁਰੂ ਸਾਹਿਬ ਜੀ ਦਾ ਹੁਕਮ ਸੀਗਾ ਕਿ ਤੁਸੀਂ ਬਾਬਾ ਅਜੀਤ ਸਿੰਘ ਜੀ ਨੂੰ ਅੱਗੇ ਭੇਜ ਦੇਵੋ। ਸੋ ਭਾਈ ਉਦੇ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਨੂੰ ਇੱਥੇ ਆਪ ਅੱਗੇ ਭੇਜ ਦਿੰਦੇ ਹਨ ਔਰ ਇਸ ਥਾਂ ਤੇ ਤਕਰੀਬਨ ਪੰਜਾਹ ਸਿੰਘਾਂ ਦੇ ਨਾਲ ਘੰਟਿਆਂ ਬੱਧੀ ਯੁੱਧ ਕਰਦੇ ਹਨ। ਇਥੋਂ ਫੌਜ ਨੂੰ ਅੱਗੇ ਨਹੀਂ ਤੁਰਨ ਦਿੰਦੇ। ਇਸ ਥਾਂ ਦੇ ਉੱਤੇ ਹੀ ਉਹ ਘਿਰ ਕੇ ਇੱਥੇ ਹੀ ਉਹ ਆਪਣਾ ਜ਼ਖਮੀ ਹੋ ਜਾਂਦੇ ਸ਼ਹੀਦ। ਆਹ ਗੁਰਦੁਆਰਾ ਸਾਹਿਬ ਦੇ ਨਾਲ ਪਿੱਛੇ ਥੋੜੀ ਦੂਰ ਨਾਲ ਹੀ ਨਹਿਰ ਹੈ ਔਰ ਨਹਿਰ ਦੇ ਪਿਛਲੇ ਪਾਸੇ ਪਿੰਡ ਹੈ ਅਟਾਰੀ। ਉਸ ਸਥਾਨ ਤੇ ਸ਼ਹੀਦੀ ਸਥਾਨ ਹੈ ਭਾਈ ਉਦੇ ਸਿੰਘ ਜੀ ਦਾ। ਉਸ ਸਥਾਨ ਦੀ ਵੀਡੀਓ ਅਸੀਂ ਪਹਿਲਾਂ ਸਾਂਝੀ ਕਰ ਚੁੱਕੇ ਹਾਂ, ਕਲਪ ਬ੍ਰਿਛ ਤੇ ਸ਼ਹੀਦੀ ਭਾਈ ਉਦੇ ਸਿੰਘ ਜੀ ਦੀ। ਉਹ ਸਥਾਨ ਦੇ ਉੱਤੇ ਤੁਸੀਂ ਡਿਟੇਲ ਲਈ ਦੇਖ ਸਕਦੇ ਹੋ। ਤੇ ਇਹ ਅਸੀਂ ਫਿਰ ਹਾਈਵੇ ਦੇ ਉੱਪਰ ਹੀ ਹਾਂ, ਕੀਰਤਪੁਰ ਸਾਹਿਬ, ਉਸ ਤੋਂ ਬਾਅਦ ਚ ਨਿਰਮੋਹਗੜ੍ਹ, ਤੇ ਨਿਰਮੋਹਗੜ੍ਹ ਤੋਂ ਤੁਸੀਂ ਅੱਗੇ ਰੋਪੜ ਵੱਲ ਨੂੰ ਮੇਨ ਹਾਈਵੇ ਤੇ ਆਓ, ਤਕਰੀਬਨ ਦੋ ਕਿਲੋਮੀਟਰ ਅੱਗੇ ਆ ਕੇ ਖੱਬੇ ਹੱਥ ਹੀ ਇਹ ਗੁਰਦੁਆਰਾ ਸਾਹਿਬ ਸ਼ਾਹੀ ਟਿੱਬੀ ਜਿਹੜੀ ਬਣਿਆ ਹੋਇਆ ਹੈ। ਇਹ ਭਾਈ ਉਦੇ ਸਿੰਘ ਜਿਹੜੇ ਇੱਥੇ ਆਪਣਾ ਸੂਰਮਗਤੀ ਦੇ ਨਾਲ ਸ਼ਹੀਦੀ ਪਾਉਂਦੇ ਹਨ, ਇਹ ਭਾਈ ਮਨੀ ਸਿੰਘ ਜੀ ਦੇ ਪੁੱਤਰ ਹਨ, ਬੰਦ-ਬੰਦ ਕਟਾਉਣ ਵਾਲਿਆਂ ਦੇ। ਇਹ ਮਹਾਨ ਪਰਿਵਾਰ ਨੂੰ ਸਾਡਾ ਸਿਰ ਝੁਕਦਾ ਹੈ।
ਜਦੋਂ ਇਹ ਜੰਗ ਹੋ ਰਹੀ ਹੈ, ਗੁਰੂ ਸਾਹਿਬ ਉਸ ਵੇਲੇ ਸਰਸਾ ਦੇ ਕਿਨਾਰੇ ਪਹੁੰਚ ਚੁੱਕੇ ਹਨ। ਉੱਥੇ ਚੱਲ ਕੇ ਆਪ ਜੀ ਦੇ ਨਾਲ ਉੱਥੋਂ ਦੀ ਸਾਂਝ ਪਾਉਂਦੇ ਹਾਂ। ਅਸੀਂ ਦਿਨੇ ਰਿਕਾਰਡਿੰਗ ਕਰ ਰਹੇ ਹਾਂ, ਅਸੀਂ ਜੈਕਟਾਂ ਪਾ ਕੇ ਰੱਖੀਆਂ ਹਨ, ਪਰ ਗੁਰੂ ਸਾਹਿਬ ਦੇ ਨਾਲ ਦੇ ਸਿੰਘ ਉਸ ਵੇਲੇ ਅੱਧੀ ਰਾਤ ਤੋਂ ਬਾਅਦ ਦਾ ਸਮਾਂ ਜਦੋਂ ਇੱਥੇ ਜੂਝ ਰਹੇ ਹਨ ਔਰ ਠੰਡ ਸਿਰੇ ਦੀ ਹੈ ਔਰ ਬਾਰਿਸ਼ ਸ਼ੁਰੂ ਹੋਈ ਹੈ, ਪੂਰੇ ਤੇਜ਼ ਮੀਂਹ ਪੈ ਰਹੇ ਹਨ। ਉਹ ਸਿਨੈਰੀਓ ਹੋਰ ਸੀਗਾ। ਅਸੀਂ ਤਾਂ ਸਿਰਫ ਗੱਲਾਂ ਕਰ ਰਹੇ ਹਨ, ਗੁਰੂ ਕੀਆਂ ਬਾਤਾਂ, ਗੁਰੂ ਕੀ ਸਾਖੀਆਂ ਆਪ ਜੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਨਾ ਹੋਵੇ ਕਿ ਰਜਾਈਆਂ ਦੇ ਨਿੱਘ ਵਿੱਚ ਅਸੀਂ ਭੁੱਲ ਹੀ ਜਾਈਏ ਕਿ ਉਹਨਾਂ ਪਿਆਰਿਆਂ ਨੇ ਠੰਡ ਦੇ ਵਿੱਚ ਕਿੰਨੀਆਂ ਕੁ ਦੁੱਖ ਤਕਲੀਫਾਂ ਝੱਲੀਆਂ। ਉਹ ਆਪਣੇ ਤਨਾਂ ਦੇ ਉੱਤੇ, ਮਨਾਂ ਦੇ ਉੱਤੇ, ਸਰੀਰਾਂ ਦੇ ਉੱਤੇ, ਆਪਣੀ ਆਤਮਾ ਦੇ ਉੱਤੇ ਉਹ ਜ਼ਖਮ ਹੰਢਾ ਕੇ ਸ਼ਹੀਦੀਆਂ ਪਾ ਗਏ। ਅਸੀਂ ਇਹ ਕਿਰਤ ਘਣ ਨਾ ਹੋਈਏ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸ਼ਹੀਦਾਂ ਦੇ ਅਸੀਂ ਅੱਗੇ ਛੋਟੇ ਭਰਾ ਬਣ ਸਕੀਏ, ਅਸੀਂ ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ ਔਰ ਸਦਾ ਸਦਾ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਂਦੇ ਰਹੀਏ। ਅੱਗੇ ਚੱਲ ਕੇ ਆਪ ਜੀ ਦੇ ਨਾਲ ਅਗਲੀ ਸਾਂਝ ਪਾਉਂਦੇ ਹਾਂ।